Fazilka ਦੇ ਕੈਂਟ ਰੋਡ ਤੇ ਇੱਕ ਅਜੀਬ ਘਟਨਾ ਨੇ ਲੋਕਾਂ ਨੂੰ ਪਰੇਸ਼ਾਨ ਕਰ ਦਿੱਤਾ, ਜਿੱਥੇ ਇੱਕ ਵਿਅਕਤੀ ਨੇ ਗਾਂ ਦੇ ਵੱਛੇ ਦਾ ਸਿਰ ਵੱਢ ਕੇ ਵਾੜੇ ਵਿੱਚ ਲਟਕਾਇਆ ਹੋਇਆ ਸੀ, ਜਿਸ ਦਾ ਪਤਾ ਲੱਗਣ ਤੇ ਹਿੰਦੂ ਸੰਗਠਨ ਦੇ ਲੋਕ ਪੁਲਿਸ ਦੇ ਨਾਲ ਉਕਤ ਵਿਅਕਤੀ ਦੇ ਘਰ ਪਹੁੰਚੇ, ਜਿੱਥੇ ਪੁਲਿਸ ਨੇ ਨਾ ਸਿਰਫ ਕੱਟੇ ਹੋਏ ਵੱਛੇ ਦਾ ਸਿਰ ਜ਼ਬਤ ਕੀਤਾ, ਸਗੋਂ ਇਸ ਮਾਮਲੇ ਦੇ ਵਿੱਚ ਦੋਸ਼ੀ ਦੀ ਗ੍ਰਿਫਤਾਰੀ ਵੀ ਕੀਤੀ ਹੈ। ਗਾਂ ਦੇ ਮਾਲਕ ਦਾ ਕਹਿਣਾ ਹੈ ਕਿ ਵੱਛੇ ਦੀ ਮੌਤ ਤੋਂ ਬਾਅਦ ਗਾਂ ਨੇ ਦੁੱਧ ਦੇਣਾ ਬੰਦ ਕਰ ਦਿੱਤਾ ਸੀ, ਜਿਸ ਕਾਰਨ ਉਸਨੇ ਵੱਛੇ ਦਾ ਸਿਰ ਵੱਢ ਕੇ ਟੰਗ ਦਿੱਤਾ, ਜਿਸ ਨੂੰ ਵੇਖ ਕੇ ਗਾਂ ਦੁੱਧ ਦੇਣ ਲੱਗ ਪਈ ਸੀ। ਲੇਕਿਨ ਇਸ ਦੀ ਖਬਰ ਲੱਗਣ ਤੇ ਹਿੰਦੂ ਨੇਤਾਵਾਂ ਨੇ ਪੁਲਿਸ ਤੱਕ ਪਹੁੰਚ ਕੀਤੀ ਤੇ ਸ਼ਿਕਾਇਤ ਦਰਜ ਕਰਵਾ ਕੇ ਗ੍ਰਿਫਤਾਰੀ ਕਰਵਾਈ ਹੈ। ਲੋਕਾਂ ਦਾ ਕਹਿਣਾ ਹੈ ਕਿ ਇਸ ਘਟਨਾ ਨੇ ਉਹਨਾਂ ਦੇ ਦਿਲ ਵਰੂੰਦਰੇ ਨੇ।
ਆਪਣੇ ਕੈਂਟ Fazilka ਕੈਂਟ ਰੋਡ ਤੇ ਠੇਕੇ ਦੇ ਨੇੜੇ ਮਕਾਨ ਹੈ ਕਿਸੇ ਦਾ, ਤੇ ਐਡਾ ਵੱਡਾ ਅਧਰਮ ਇਹਨੇ ਕਰ ਰੱਖਿਆ ਹੈ ਕਿ ਜਿਹੜੀ ਗਊ ਮਾਤਾ ਹੈ ਉਹਦਾ ਬੱਚਾ, ਇਹ ਤਾਂ ਕਹਿ ਰਿਹਾ ਵੀ ਉਹ ਪ੍ਰਾਣ ਤਿਆਗ ਤੇ, ਪਰ ਜਿਸ ਹਿਸਾਬ ਨਾਲ ਇਹਨੇ ਰੱਖ ਰੱਖਿਆ ਹੈ, ਇਹ ਲੱਗਦਾ ਨਹੀਂ ਵੀ ਇੰਨਾ ਲਾਲਚੀ ਜੇ ਦੁੱਧ ਦੇ ਪਿੱਛੇ ਜੇ ਬੰਦਾ 2 ਲੀਟਰ ਦੁੱਧ ਦੇ ਪਿੱਛੇ ਇਹ ਕਰ ਸਕਦਾ ਹੈ, ਤੇ ਇਹ ਕੋਈ ਵੱਡੀ ਗੱਲ ਨਹੀਂ ਵੀ ਇਹਨਾਂ ਨੇ ਜੇ ਆਪ ਹੀ ਇਹ ਸਭ ਕੀਤਾ ਹੋਵੇ। ਇਹ ਗਊ ਮਾਤਾ ਨੂੰ ਅਸੀਂ 4 ਦਿਨ ਹੋ ਗਏ ਅਸੀਂ ਇਹਨੂੰ ਟਰੇਸ ਕਰ ਰਹੇ ਸੀ ਕਿ ਮੌਕੇ ਤੇ ਪ੍ਰਸ਼ਾਸਨ ਨੂੰ ਲੈ ਕੇ ਆਈਏ। ਪਹਿਲਾਂ ਅਸੀਂ ਵੈਰੀਫਾਈ ਕੀਤਾ ਹੈ ਕਿ ਵਾਕਈ ਇਹ ਜਿਹੜਾ ਅਧਰਮ ਇੱਥੇ ਹੋ ਰਿਹਾ ਹੈ, ਗਊ ਮਾਤਾ ਦੇ ਬੱਚੇ ਦਾ ਸਿਰ ਜਿਹੜਾ ਹੈ ਇਹ ਬੰਦਾ ਇੱਥੇ ਆਪਦੇ ਘਰੇ ਰੱਖ ਰੱਖਿਆ ਹੈ ਤੇ ਇਹ ਗਊ ਮਾਤਾ ਦੇ ਅੱਗੇ ਰੱਖਦਾ ਹੈ ਸਵੇਰੇ ਸ਼ਾਮ। ਖੁਦ ਦਾ ਧਰਮ ਭ੍ਰਸ਼ਟ ਤਾਂ ਇਹਦਾ ਧਰਮੀ ਦਾ ਹੋਇਆ ਹੀ ਹੋਇਆ ਹੈ, ਇਹ ਗਊ ਮਾਤਾ ਦਾ ਵੀ ਇਹਨੇ ਧਰਮ ਭ੍ਰਸ਼ਟ ਕੀਤਾ ਹੈ, ਜਿਹੜਾ ਕਿ ਬੱਚੇ ਦਾ ਸਿਰ ਜਿਹੜਾ ਗਊ ਮਾਤਾ ਦੇ ਅੱਗੇ ਰੋਜ਼ ਰੱਖ ਦਿੰਦਾ ਹੈ। ਤੇ ਜਿਹੜੀ ਵੀ ਬਣਦੀ ਕਾਰਵਾਈ ਪ੍ਰਸ਼ਾਸਨ ਨੂੰ ਅਸੀਂ ਨਾਲ ਲੈ ਕੇ ਆਏ ਹਾਂ। ਅਸੀਂ ਪਹਿਲਾਂ ਵੈਰੀਫਾਈ ਕੀਤਾ 2 ਦਿਨ, ਪ੍ਰਸ਼ਾਸਨ ਨੂੰ ਨਾਲ ਲੈ ਕੇ ਆਏ ਹਾਂ ਤੇ ਇਹ ਬੰਦੇ ਤੇ ਜਿਹੜੀ ਵੀ ਬਣਦੀ ਕਾਨੂੰਨੀ ਕਾਰਵਾਈ ਹੋਊਗੀ ਉਹ ਬਜਰੰਗ ਦਲ ਵਿਸ਼ਵ ਹਿੰਦੂ ਪਰਿਸ਼ਦ ਕਰਾਏਗਾ। ਬੱਚਾ ਇੱਕ ਵਾਰੀ ਤੁਸੀਂ ਦੇਖ ਲਓ।
14 ਤਰੀਕ ਨੂੰ ਥਾਣੇ ਸਿਟੀ ਫਾਜ਼ਿਲਕਾ ਵਿਖੇ ਇੱਕ ਵਿਅਕਤੀ ਨੇ ਕੰਪਲੇਂਟ ਦਿੱਤੀ ਜੀ, ਕਿਸੇ ਵਿਅਕਤੀ ਨੇ ਮਤਲਬ ਗਾਂ ਦੇ ਆਪਦੇ ਉਹਦੇ ਬੱਚੇ ਦਾ ਉਹਦਾ ਸਿਰ ਕੱਟ ਕੇ ਆਪਦੇ ਘਰੇ ਰੱਖਿਆ ਗਿਆ। ਉਹਦੀ ਅਸੀਂ ਰਿਟਨ ਕੰਪਲੇਂਟ 'ਤੇ ਅਸੀਂ ਥਾਣੇ ਸਿਟੀ ਵਿੱਚ ਮੁਕੱਦਮਾ ਦਰਜ ਕਰਕੇ ਉਸ ਵਿਅਕਤੀ ਦੀ, ਜਿਸ ਵਿਅਕਤੀ ਨੇ ਗਾਂ ਦੇ ਵੱਛੇ ਦਾ ਸਿਰ ਕੱਟ ਕੇ ਆਪਦੇ ਘਰੇ ਰੱਖਿਆ ਸੀ, ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਸਾਡੇ ਵੱਲੋਂ ਥਾਣਾ ਸਿਟੀ ਫਾਜ਼ਿਲਕਾ ਵਿੱਚ ਕਾਰਵਾਈ ਅਮਲ 'ਚ ਲਿਆਂਦੀ ਗਈ ਸਾਡੇ ਵੱਲੋਂ।
ਸਰ, ਕੀ ਕਾਰਨ ਕੀ ਸਾਹਮਣੇ ਆਇਆ ਕਿ ਇਸ ਤਰ੍ਹਾਂ ਕਿਉਂ ਕੀਤਾ ਵਿਅਕਤੀ ਨੇ?
ਐਕਚੁਅਲੀ ਜੋ ਮੁੱਢਲੇ ਤੌਰ 'ਤੇ ਤਫਤੀਸ਼ ਦੇ ਦੌਰਾਨ ਇਹ ਸਾਹਮਣੇ ਆਇਆ, ਉਸ ਵਿਅਕਤੀ ਨੇ ਗਾਵਾਂ ਰੱਖੀਆਂ ਨੇ, ਉਹਦੇ ਗਾਂ ਦੇ ਮਤਲਬ ਵੀ ਦੁੱਧ ਦੇਣ ਵਾਲੇ ਸੀ, ਉਹਦੇ ਬੱਚੇ ਨੂੰ ਜਨਮ ਦਿੱਤਾ ਅਤੇ ਉਹਦੇ ਬੱਚੇ ਦਾ ਮੌਤ ਹੋ ਗਈ ਅਤੇ ਗਾਂ ਦੁੱਧ ਨਹੀਂ ਦਿੰਦੀ ਸੀ। ਉਹਨੇ ਕੀ ਕੀਤਾ, ਮਤਲਬ ਵੀ ਉਹਨੇ ਜਦੋਂ ਬੱਚੇ ਦੀ ਮੌਤ ਹੋ ਗਈ ਅਤੇ ਬੱਚੇ ਦਾ ਜਿਹੜਾ ਮਤਲਬ ਸਿਰ ਸੀ ਉਹ ਕੱਟ ਕੇ ਰੱਖ ਲਿਆ ਅਤੇ ਉਹ ਮਤਲਬ ਵੀ ਗਾਂ ਨੂੰ ਦਿਖਾਉਣ ਵਾਸਤੇ ਵੀ ਉਹਦੇ ਨਾਲ ਵੀ ਗਾਂ ਦੁੱਧ ਦੇਵੇ ਕਰੇਗੀ। ਐਕਚੁਅਲੀ ਹੋਰ ਆਹੀ ਕਾਰਨ, ਹੋਰ ਕੋਈ ਇਹੋ ਜਿਹਾ ਕੋਈ ਧਾਰਮਿਕ ਜਾਂ ਕੋਈ ਹੋਰ ਇਸ਼ੂ ਨਹੀਂ ਹੈਗਾ।
ਸਰ, ਕਿੰਨੇ ਸਮੇਂ ਤੋਂ ਇਹ ਇਸ ਤਰ੍ਹਾਂ ਦਾ ਉਹਨੇ ਰੱਖਿਆ ਹੋਇਆ ਸੀ?
ਐਕਚੁਅਲੀ ਜੋ ਪਤਾ ਲੱਗਿਆ ਕਰੀਬ ਮਤਲਬ 10-15 ਦਿਨ ਤੋਂ ਰੱਖਿਆ ਸੀ।
ਇਹ ਉਸੇ ਬਛੜੇ ਦਾ ਸਿਰ ਸੀਗਾ ਜਿਹੜਾ ਮਰਿਆ ਸੀਗਾ ਗਾਂ ਦਾ?
ਜਿਹੜਾ ਉਸਨੇ ਗਾਂ ਰੱਖੀ ਸੀ, ਉਹ ਗਾਂ ਦੇ ਉਹਨੂੰ ਬੱਚਾ ਦਿੱਤਾ ਸੀ, ਉਹ ਬੱਚੇ ਦੀ ਜਦੋਂ ਮੌਤ ਹੋ ਗਈ, ਉਸੇ ਬੱਚੇ ਦਾ ਹੀ ਸਿਰ ਕੱਟ ਕੇ ਰੱਖਿਆ ਸੀ।
ਸਰ, ਮੌਤ ਦਾ ਕਾਰਨ ਪਤਾ ਲੱਗਿਆ ਬਛੜੇ ਦੀ ਮੌਤ ਕਿਉਂ ਕਿਵੇਂ?
ਨਹੀਂ, ਕੋਈ ਬੱਚਾ ਛੋਟਾ ਜੀ, ਕਈ ਵਾਰੀ ਪਸ਼ੂ ਜਾਨਵਰ ਕਿਸੇ ਨੇ ਕਾਰਨਾਂ ਕਰਕੇ ਉਹਦੇ ਕੁਛ ਨਹੀਂ ਕਹਿ ਸਕਦਾ ਕਿਵੇਂ ਡੈਥ ਹੋਈ ਹੈਗੀ। ਜਦੋਂ ਡੈਥ ਹੋਣ ਤੋਂ ਬਾਅਦ ਉਹਨਾਂ ਗਾਂ ਨੇ ਜਦੋਂ ਵੀ ਉਹਨੂੰ ਵੀ ਦੁੱਧ ਨਾ ਦੇਊਗੀ ਤੇ ਗਾਂ ਦਾ ਦੁੱਧ ਲੈਣ ਵਾਸਤੇ ਗਾਂ ਤੋਂ, ਇਸ ਕਰਕੇ ਉਹਦਾ ਮਤਲਬ ਵੀ ਉਹਨੇ ਸਿਰ ਕੱਟ ਕੱਟ ਕੇ ਰੱਖਿਆ ਸੀ ਗਾਂ ਦੇ, ਮਤਲਬ ਕੋਈ ਇਹਨਾਂ ਦਾ ਹੁੰਦਾ ਕੋਈ ਜਾਨਵਰ ਦਾ।
ਸਰ, ਇਹ ਇਹਨਾਂ ਨੂੰ ਕਦੋਂ ਦੀ ਇਨਫੋਰਮੇਸ਼ਨ ਸੀਗੀ ਹਿੰਦੂ ਸੰਗਠਨ ਨਾਲ?
ਇਸ ਨਹੀਂ, ਇਹਦੇ 'ਚ ਸਾਡੇ ਕੋਲ ਥਾਣੇ ਸਿਟੀ ਫਾਜ਼ਿਲਕਾ ਸਾਨੂੰ ਤਾਂ 14 ਤਰੀਕ ਨੂੰ ਉਹਨਾਂ ਇਨਫੋਰਮੇਸ਼ਨ ਲਿਖਤੀ ਦਿੱਤੀ ਸੀ, ਉਸ ਲਿਖਤੀ ਦੇ ਆਧਾਰ 'ਤੇ ਅਸੀਂ ਕਾਰਵਾਈ ਕੀਤੀ ਹੈਗੀ। ਬਾਕੀ ਕੋਈ ਇਸ਼ੂ ਐਡ ਹੋਰ ਕੋਈ ਧਾਰਮਿਕ ਜਾਂ ਕੋਈ ਇਸ਼ੂ ਨਹੀਂ ਹੈਗਾ।
ਸਰ, ਗ੍ਰਿਫਤਾਰੀ ਹੋ ਗਈ ਹੈ ਬੰਦੇ ਦੀ?
ਆ ਵਿਅਕਤੀ ਗ੍ਰਿਫਤਾਰ ਕਰ ਲਿਆ, ਜੋ ਵੀ ਸਾਡੇ ਕੋਲ ਤਫਤੀਸ਼ ਤੱਥ ਸਾਹਮਣੇ ਆਉਣਗੇ, ਅਗਲੀ ਅਗਲੀ ਲੋੜੀਂਦੀ ਕਾਰਵਾਈ ਲਿਆਵਾਂਗੇ।
ਕਿਹੜੀ ਧਾਰਾਵਾਂ ਦੇ ਤਹਿਤ ਮਾਮਲਾ ਦਰਜ?
3/4 Punjab Prevention Cow Slaughter Act ਹੈਗਾ 1995।
ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਅਸੀਂ ਕਿਸੇ ਨੂੰ ਵਿਅਕਤੀ ਨੂੰ, ਕੋਈ ਵੀ ਵਿਅਕਤੀ ਕਿ ਜੋ ਕੋਈ ਲਾਅ ਜਾਂ ਕਾਨੂੰਨ ਉਹਦੀ ਉਲੰਘਣਾ ਨਹੀਂ ਕਰਨੀ ਚਾਹੀਦੀ। ਜੋ ਵੀ ਵਿਅਕਤੀ ਕਾਨੂੰਨ ਜਾਂ ਲਾਅ ਦੀ ਉਲੰਘਣਾ ਕਰੇਗਾ, ਕੋਈ ਵੀ ਹੈਗਾ ਕਿਸੇ ਵੀ ਸਟੇਜ ਤੇ, ਉਹਦੇ ਖਿਲਾਫ ਜੋ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਕੌਣ ਵਿਅਕਤੀ ਕੌਣ ਸੀਗਾ, ਕੀ ਨਾਂ ਸੀਗਾ, ਕਿੱਥੋਂ?
ਉਹ ਸਿਟੀ ਫਾਜ਼ਿਲਕਾ ਦੇ ਏਰੀਆ ਦਾ ਰਹਿਣ ਵਾਲਾ ਰੋਸ਼ਨ ਹੈ, ਉਹਨੇ ਆਪਦੇ ਘਰੇ ਮਤਲਬ ਗਾਵਾਂ ਦੁੱਧ ਵਾਸਤੇ ਰੱਖੀਆਂ ਹੈ।
ਕਿੰਨੀਆਂ ਕੁ ਗਾਵਾਂ ਨੇ ਉਹਨਾਂ ਕੋਲ?
ਉਹਦੇ ਕੋਲ ਚਾਰ ਪੰਜ ਗਾਵਾਂ ਹੈਗੀਆਂ ਜੋ ਪਤਾ ਲੱਗਾ।